ਜੇ ਮੈਨੂੰ ਤਾਂ ਮੇਦਨੀ ਸੀ ਵੀ ਮੈਂ ਆਪਦੇ ਬੱਚਾਂ ਵਿੱਚ ਆ ਜਾਉਂਗੀ ਵਾਪਸ ਮੈਂ ਤਾਂ ਸੋਚਿਆ ਵੀ ਨਹੀਂ ਸੀ ਬੇਥੇ ਆ ਜਾਂਗੀ ਮੈਂ ਕਿ ਮੈਂ ਇੱਥੇ ਮਰ ਜਾ ਜਿੱਦਾਂ ਉੱਤੇ ਹਾਲਾਤ ਹੁੰਦੇ ਸੀ ਮੇਰੇ ਨਾਲ ਕੋਈ ਵੀ ਨਹੀਂ ਲੜਤੀ ਜਾਵੇ ਵਿਦੇਸ਼ ਮੈਂ ਤੇ ਹੀ ਕਹਿ ਰਹੀ ਹਾਂ ਬਹੁਤ ਬੁਰਾ ਸਲੂਕ ਹੁੰਦਾ ਉਹ ਉਹਨੇ ਅੱਗੇ ਜਾ ਕੇ ਇਸੇ ਪਰਿਵਾਰ ਨੂੰ ਵੇਚ ਦਿੱਤਾ ਇਹ ਲੜਕੀ ਨੂੰ 3 ਮਹੀਨੇ ਬਾਅਦ ਪਤਾ ਲੱਗਾ ਕਿ ਮੈਨੂੰ ਦਵੇ ਦਿੱਤਾ ਗਿਆ। ਉਸੇ ਕੰਮ ਕਰਾਉਣ ਦੇ ਨਾਲ-ਨਾਲ ਉਹ ਕੁੱਟਦੇ ਵੀ ਸੀ ਤੇ ਉਹਦੇ ਨਾਲ ਤਕេះਾਈ ਕਰਨ ਦੀ ਵੀ ਕੋਸ਼ਿਸ਼ ਕਰਦੀ ਸੀ। ਉੱਥੇ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈ ਸਾਲ ਦੇ 8-9 ਮਹੀਨੇ ਨੂੰ ਉੱਥੇ ਰਹਿਣਾ ਪਿਆ। ਅਰਬ ਮੁਲਕਾਂ ਦੇ ਵਿੱਚ ਲੜਕੀਆਂ ਦਾ ਬਹੁਤ ਬਰਹਾਵਾ। ਹਾਂਜੀ ਕਦੋਂ ਵਿਦੇਸ਼ ਗਏ ਸੀਗੇ ਤੁਸੀਂ? ਕੀ ਕੁਝ ਵਾਪਰਿਆ ਤੁਹਾਡੇ ਨਾਲ? ਅਸੀਂ 23 ਜੋ ਗਏ ਸੀ ਵਿਦੇਸ਼। ਸਾਡੇ ਨਾਲ ਬਹੁਤ ਕਟਨਾ-ਪੁਰੀ ਵਾਪਰੀ ਸੀ। ਹੂੰ। ਕਿੱਧਾ ਗਏ ਸੀ ਇੱਥੋਂ ਇੱਥੋਂ ਗਏ ਸੀ ਕੰਮ ਦੇ ਮਸਲੇ 'ਚ ਵੀ ਕੰਮ ਉੱਥੇ ਵਧੀਆ ਆ ਕਹਿੰਦੇ ਕੰਮ ਵਧੀਆ ਆ 30000 ਰੁਪਿਆ ਸੈਲਰੀ ਮਿਲੇਗੀ ਤੁਹਾਨੂੰ ਕਿਹਨੇ ਕਿਹਾ ਇਹ ਗੱਲ ਜੈਂਟ ਨੇ ਕਿੱਥੋਂ ਦਾ ਸੀ ਕਹੇ ਜੈਂਟ ਉਹ ਜਲੰਧਰ ਦਾ ਹੀ ਸੀ ਅੱਛਾ ਜੀ ਹਾਂਜੀ ਤੁਹਾਡਾ ਇਹ ਕੋਈ ਜਾਣਕਾਰ ਸੀਗੇ ਜਾਂ ਕਿਸੇ ਨੇ ਮਲਵਾਇਆ ਸੀ ਨਹੀਂ ਨਹੀਂ ਮਲਵਾਇਆ ਸੀ ਜਾਣਕਾਰ ਨੂੰ ਸੀ ਤੁਹਾਡੇ ਜੀ ਰਿਸ਼ਤੇਦਾਰ ਜੀ ਮਲਵਾਇਆ ਸੀ ਹਾਂਜੀ ਪਿੰਡ ਦੇ ਹੀ ਸੀ ਉਹਨੇ ਮਲਵਾਇਆ ਸੀ ਠੀਕ ਆ ਹਾਂਜੀ ਕੀ ਕਹਿਆ ਗਿਆ ਸੀ ਤੁਹਾਨੂੰ ਕਹਿੰਦੇ ਸੀ ਉੱਥੇ ਕੰਮ ਬਹੁਤ ਵਧੀਆ ਆ ਤੁਹਾਨੂੰ 30000 ਰੁਪਿਆ ਸੈਲਰੀ ਮਿਲੇਗੀ ਛੋਟੀ ਫੈਮਿਲੀ ਚ ਕੰਮ ਮਿਲੂਗਾ ਤੇ ਤੁਸੀਂ ਵਧੀਆ ਬਣ ਜਾਓਗੀ ਵਧੀਆ ਤੁਹਾਡੇ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਹੋ ਜੂਗੀ ਵੀ ਪੈਸਾ ਘਰੇ ਭੇਜੋਗੇ ਤੇ ਉੱਥੇ ਕੰਮ ਨਹੀਂ ਵਧੀਆ ਹੈਗਾ ਬਹੁਤ ਕੁੜਦੇ ਮਰਦੇ ਆ ਬਹੁਤ ਗਲਤ ਹਰਕਤ ਕਰਦੇ ਆ ਤੇ ਉੱਥੇ ਬਹੁਤ ਕੁੜੀਆਂ ਹੋਰ ਵੀ ਫਸੀਆਂ ਮੇਰੇ ਨਾਲ ਦੀਆਂ ਤੇ ਮੇਰੇ ਅੱਖਾਂ ਦੇ ਸਾਹਮਣੇ ਬਹੁਤ ਕੁੜੀਆਂ ਗਈਆਂ ਆ ਜੇਲ੍ਹ ਵਿੱਚ ਵੀ ਉਦਾਂ ਵੀ ਮੈਂ 10 ਮਹੀਨੇ ਹੋ ਗਏ 11 ਉੱਤੇ ਬੈਠੀ ਨੂੰ ਸੈਂਟਰ ਵਿੱਚ ਬੈਸੀ ਚ ਤੇ ਮੇਰਾ ਹੋਣ ਕੇਸ ਸਲੋ 20 ਹੋਇਆ ਹੈ ਸੱਟ ਤੇ 2 ਲੱਖ ਰੁਪਈਆ ਮੰਗਦੇ ਸੀ ਮੇਰੇ ਕੋਲ ਤੇ ਮੈਂ ਨਹੀਂ ਦੇ ਸਕਦੀ ਗਰੀਬ ਘਰ ਦੀ ਕੁੜੀ ਆ ਜਦੋਂ ਇੱਥੋਂ ਗਏ ਸੀਗੇ ਇੱਥੋਂ ਸਾਰੀ ਉਹ ਜਾਣਕਾਰੀ ਉਹ ਜਦੋਂ ਇੱਥੋਂ ਗਏ ਸੀਗੇ ਕਿੱਦਾਂ ਹੋ ਰਿਹਾ ਕਿਵੇਂ ਤੁਹਾਡਾ ਹੋਇਆ ਉੱਥੇ ਜਾਣਾ ਨੋਟ ਐ ਮਥੇ ਰਹੇ ਕੀ ਕੁਝ ਹੋਇਆ ਤੁਹਾਡੇ ਨਾਲ ਇੱਥੋਂ ਗਿਆ ਸੀ ਤੇ ਪਹਿਲਾਂ ਆਪਸ ਵਿੱਚ ਰਹਾ ਸੀ ਉਹਨਾਂ ਆਪਸ ਵਿੱਚ ਛੱਡ ਦਿੱਤਾ ਫਿਰ ਉਹ ਤੁਹ ਘਰ ਦੇ ਕਿਸੇ ਘਰ ਵਿੱਚ ਭੇਜ ਦਿੱਤਾ ਉਹਨਾਂ ਫਿਰ ਮੈਨੂੰ ਕੁਟਦੇ ਮਾਰਦੇ ਬਹੁਤ ਸੀ ਕੰਮ ਬੋਲ ਲੈਂਦੇ ਸੀ ਤੇ ਗਲਤ ਹਰਕਤ ਕਰਦੇ ਸੀ ਬਹੁਤ ਟੱਚ ਕਰਦੇ ਸੀ ਤੇ ਉੱਥੇ ਫਿਰ ਉਹਨਾਂ ਤਿੰਨ ਕੁ ਮਹੀਨੇ ਉੱਥੇ ਕੰਮ ਕੀ ਰਾਇਆ ਮੇਕੋ ਫਿਰ ਮੈਨੂੰ ਆਪਸ ਤੋਂ ਛੱਡ ਗਏ ਸੀ ਬਾਅਦ ਚ ਦੁਆਰਾ ਬਾਚਾ ਆਪਿਸਟੇ ਛੱਡ ਗਏ ਸੀ ਤੇ ਉੱਥੇ ਵੀ ਫਿਰ ਉਹਨਾਂ ਮੈਨੂੰ ਆਪਸ ਵਾਲੇ ਬਹੁਤ ਕੁੜਦੇ ਮਾਰਦੇ ਸੀ ਤੇ ਉਹ ਕਹਿੰਦੇ ਸੀ ਵੀ ਤੈਨੂੰ ਕਾ ਤੂੰ ਕੰਮ ਤੋਂ ਕਿਉਂ ਆਈਆਂ ਤੇ ਮੈਂ ਕਹਾ ਮੈਨੂੰ ਇੱਧ-ਇੱਧ ਕਰਦੇ ਸੀ ਤੇ ਮੈਂ ਆ ਗਈ ਕੰਮ ਤੋਂ ਤੇ ਉਥੋਂ ਆ ਗਈ ਕੰਮ ਤੋਂ 7-8 ਮਹੀਨੇ ਮੈਂ ਆਪਸ 'ਚ ਬੈਠੀ ਵੀ ਫਿਰ ਮੈਨੂੰ ਕਿਸੇ ਘਰ ਵਿੱਚ ਫਿਰ ਭੇਜ ਦਿੱਤਾ ਫਿਰ ਵੇਚ ਦਿੱਤਾ ਮੈਨੂੰ ਕਿਸੇ ਹੋਰ ਫੈਮਿਲੀ 'ਚ ਵੇਚਿਆ ਜਾਂਦਾ ਸੀ ਹਾਂਜੀ ਵਿੱਚ ਚਾ ਜਾਂਦਾ ਸੀ। ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਨਹੀਂ ਪੈਸੇ ਨਹੀਂ ਦਿੱਤੇ ਜਾਂਦੇ। ਹਾਂਜੀ ਨਹੀਂ ਦਿੱਤੇ ਜਾਂਦੇ ਸੀ। ਜੀ ਟਾਈਮ ਨਾਲ ਦਿੱਤੇ ਜਾਂਦੀ ਸੀ। ਨਹੀਂ ਰੋਟੀ ਵੀ ਨਹੀਂ ਟਾਈਮ ਨਾਲ ਦਿੱਤੀ ਜਾਂਦੀ ਸੀ। ਮਾਰਿਆ ਕੁੱਟਿਆ ਜਾਂਦਾ ਸੀ। ਹਾਂਜੀ ਮਾਰਿਆ ਕੁੱਟਿਆ ਜਾਂਦਾ ਸੀ। ਠੀਕ ਤੇ ਉਥੋਂ ਫਿਰ ਉਹਨਾਂ ਭੇਜ ਦਿੱਤਾ। ਉਹ ਕਿਸੇ ਘਰ ਵਿੱਚ ਉੱਥੇ ਹੀ ਬਹੁਤ ਗੁੱਡੇ ਮਾਰਦੇ ਸੀ। ਬਿਨਾਂ ਮਤਲਬ ਤੋਂ ਕੁੱਟਣਾ ਮਾਰ ਲੱਗ ਜਾਂਦੇ ਸੀ, ਖਾਣਾ ਵੀ ਨਹੀਂ ਦਿੰਦੇ ਸੀ। ਤੇ ਬਹੁਤ ਉਥੇ ਸਲੂਕ ਗਲਤ ਕਰਦੇ ਆ। ਅਸਰੀਰਕ ਸ਼ੋਸ਼ਣ ਕੀਤਾ ਜਾਂਦਾ ਸੀ ਹਾਂਜੀ ਤੇ ਹੋਰ ਵੀ ਉੱਥੇ ਬਹੁਤ ਕੁੜੀਆਂ ਵੀ ਕਿੰਨੇ ਕੁ ਲੋਕ ਜਿਹੜੇ ਆ ਕਿੰਨੀਆਂ ਕੁ ਹੋਰ ਜੜੀਆਂ ਲੜਕੀਆਂ ਵਾ ਉਹ ਇੱਥੇ ਫਸੀਆਂ ਸੀਆਂ ਤੁਹਾਡੇ ਨਾਲ ਮੇਰੇ ਨਾਲ ਤਾਂ ਘੱਟੋ ਘੱਟ 50 ਲੜਕੀ ਸੀ ਜਿਹੜੀ ਚੱਲ ਗਈ ਆ ਮੇਰੇ ਹੁੰਦਿਆਂ ਹੁੰਦਿਆਂ ਅੱਛਾ ਆਈ ਗਈਆਂ ਹੋਰ ਨਵੀਆਂ ਆਈ ਗਈਆਂ ਪੁਰਾਣੀਆਂ ਚਲੀ ਗਈਆਂ ਨਵੀਆਂ ਆਈ ਗਈਆਂ ਪੁਰਾਣੀਆਂ ਚਲੀ ਗਈਆਂ ਤੇ ਬਸ ਮੈਂ ਹੀ ਸੀ ਜਿਹੜੀ ਇੱਥੇ ਬੈਠੀ ਰਹੀ ਸੀ 10 11 ਮਹੀਨੇ ਮੈਂ ਹੀ ਬੈਠੀ ਸੀ ਉੱਥੇ ਹਾਂ ਅੰਬੈਸੀ ਵਿੱਚ ਤੇ ਫਿਰ ਹੁਣ ਵਾਹਿਗੁਰੂ ਦੀ ਕਿਰਪਾ ਹੋ ਗਈ ਮੈਂ ਆ ਗਈ ਘਰੇ ਜੀ ਨਾਲ ਕਿਸ ਤਰ੍ਹਾਂ ਰਾਤ ਦਾ ਹੋਇਆ ਤੁਹਾਡਾ ਮੈਂ ਮੰਮੀ ਉਹਨਾਂ ਨੂੰ ਰੋ ਰੋ ਕੇ ਦੱਸਿਆ ਵੀ ਮੈਂ ਇੱਥੇ ਮਰ ਜਾਣਾ ਮੈਨੂੰ ਇਹਨਾਂ ਮਾਰਦੇ ਨੇ ਮੈਨੂੰ ਹਾਂਜੀ ਫੋਨ ਤੇ ਹਫਤੇ ਬਾਅਦ ਗੱਲ ਹੁੰਦੀ ਸੀ ਵੀ ਮੈਨੂੰ ਇਹਨਾਂ ਮਾਰਦੇ ਨੇ ਤੇ ਮੈਨੂੰ ਪੁਲਿਸ ਜਲਦੀ ਤੋਂ ਜਲਦੀ ਠਕੜਾ ਹੋ ਨਹੀਂ ਤੇ ਇਹਨਾਂ ਮੈਨੂੰ ਮਾਰ ਦੇਣਾ ਆ ਤੇ ਇਹਨਾਂ ਫਿਰ ਮੰਮੀ ਹੁਣਾ ਆਏ ਸੀ ਡੈਡੀ ਹੁਣਾ ਇੱਥੇ ਬਾਬਾ ਜੀ ਕੋਲ ਫਿਰ ਕੰਪਲੀਟ ਲਖਾਈ ਫਿਰ ਮੈਨੂੰ ਅੰਬੈਸੀ ਕਾਲ ਕਰਦੀ ਸੀ ਵੀ ਤੁਸੀਂ ਕਿੱਥੇ ਹੋ ਤੇ ਫਿਰ ਇਧਰ ਬਾਬਾ ਜੀ ਨੇ ਫੋਨ ਲਾਇਆ ਸੀ ਵੀ ਕਿੱਥੇ ਹੋ ਤੁਸੀਂ ਤੇ ਕਿੱਦਾਂ ਠੀਕ ਹੋ ਹਫਤੇ ਬਾਅਦ ਫਿਰ ਮੈਨੂੰ ਫੋਨ ਮਿਲਦਾ ਸੀ ਨਾ ਰੋਜ਼ ਨਹੀਂ ਫੋਨ ਦਿੰਦੇ ਸੀ ਖਾਣਾ ਵੀ ਨਹੀਂ ਦਿੰਦੇ ਸੀ ਬਹੁਤ ਕੁੜਦੇ ਮਾਰਦੇ ਸੀ ਤੇ ਰਿਕਵੈਸਟ ਇਹੀ ਹੈ ਵੀ ਇੱਥੋਂ ਨਾਲੋਂ ਉੱਥੇ ਕੀ ਫਰਕ ਵੈਸੇ ਲੱਗ ਰਿਹਾ ਹੈ ਉੱਥੇ ਬਹੁਤ ਗਲਤ ਹਰਕਤ ਹੋ ਰਹੀ ਹੈ ਕੁੜੀਆਂ ਨਾਲ ਬਹੁਤ ਜ਼ਬਰਦਸਤੀ ਹੋ ਰਹੀ ਹੈ ਕੁੱਟਮਾਰ ਹੋ ਰਹੀ ਹੈ ਕਿਸੇ ਨੂੰ ਖਾਣਾ ਨਹੀਂ ਦਿੰਦੇ ਕੁੜੀਆਂ ਨੂੰ ਕਿਸੇ ਨੂੰ ਜੇਲ੍ਹ ਚ ਬਿਨਾ ਮਤਲਬ ਤੋਂ ਛੱਡੀ ਜਾਂਦੇ ਆ ਕੋਈ ਗਨਾਹ ਨਹੀਂ ਹੁੰਦਾ ਕੁੜੀਆਂ ਦਾ ਜੇਲ੍ਹ ਚ ਉਹਨਾਂ ਨੂੰ ਚਾਈ ਜਾਂਦੇ ਆ ਤੇ ਮੈਂ ਤੇ ਇਹੀ ਰਿਕਵੈਸਟ ਕਰਦੀ ਆ ਵੀ ਕੁੜੀਆਂ ਨੂੰ ਵੀ ਨਾ ਕੋਈ ਵੀ ਜਾਨ ਅਰਬ ਕੰਟਰੀ ਚ ਬਹੁਤ ਮਾੜੀ ਅਰਬ ਕੰਟਰੀ ਆ ਤੇ બસ ਇਹੀ ਰਿਕੁਐਸਟ ਆ ਵੀ ਕੋਈ ਵੀ ਨਾ ਉੱਥੇ ਜਾਵੇ ਅਰਬ ਕੰਟਰੀ ਚ ਤੁਸੀਂ ਇਕੱਲੇ ਹੀ ਗਏ ਸੀ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਲੜਕੀਆਂ ਗਈਆਂ ਸੀ ਨਹੀਂ ਮੈਂ ਇਕੱਲੀ ਸੀ ਇਥੋਂ ਗਈ ਸੀ ਹਾਂਜੀ ਕੋਈ ਉੱਥੇ ਜਿਹੜੀਆਂ ਲੜਕੀਆਂ ਤੁਹਾਨੂੰ ਮਿਲੀਆਂ ਜਿਸ ਵੇਲੇ ਤੁਸੀਂ ਉੱਥੋਂ ਫਿਰ ਰਿਹਾ ਕਿਸ ਤਰ੍ਹਾਂ ਹੋਏ ਉਹਨਾਂ ਦੇ ਚੰਗੂਲ ਕਿਵੇਂ ਬਚਾਈ ਫਿਰ ਕਿਵੇਂ ਨਿਕਲੇ ਅਸੀਂ ਉੱਥੋਂ ਭੱਜ ਕੇ ਆਏ ਸੀ ਭੱਜ ਕੇ ਆ ਹਾਂਜੀ ਭੱਜ ਕੇ ਆਏ ਸੀ ਭੱਜ ਕੇ ਐਮਬੈਸੀ ਵਿੱਚ ਆਏ ਸੀ ਅੱਛਾ ਹਾਂਜੀ ਐਮਬੈਸੀ ਵਿੱਚ ਕੰਪਲੀਟ ਲਖਾਈ ਸੀ ਇਹ ਰਾਸ ਤੁਹਾਨੂੰ ਕਿਸ ਤਰ੍ਹਾਂ ਲੈ ਕੇ ਕਿਸ ਨੇ ਦੱਸਿਆ ਫਿਰ ਇਸ ਬਾਰੇ ਹਾਂਜੀ ਦੱਸਿਆ ਸੀ ਦੱਸਿਆ ਸੀ ਬਾਬਾ ਜੀ ਨੇ ਦੱਸਿਆ ਹਾਂਜੀ ਕਿਹਦੇ ਹੁੰਦਾ ਸੀ ਅੰਬੈਸੀ ਤੱਕ ਭੱਜ ਕੇ ਚਲੇ ਜਾਓ ਤੇ ਤੁਹਾਨੂੰ ਉੱਥੇ ਹੈਲਪ ਮਿਲ ਜੂਗੀ ਦੁੱਧ ਘਰੇ ਜਾਣ ਦਾ ਰਾਹ ਮਿਲ ਜੂਗਾ ਜੀ ਹਾਂਜੀ ਫਿਰ ਉੱਥੇ ਭੱਜ ਕੇ ਆਗੇ ਤੇ ਫਿਰ ਅੰਬੈਸੀ ਚ ਫਿਰ ਬਾਬਾ ਜੀ ਦੇ ਨਾਲ ਲਗਾਤਾਰ ਫਿਰ ਗੱਲ ਹੁੰਦੀ ਹਾਂਜੀ ਲਗਾਤਾਰ ਗੱਲ ਹੁੰਦੀ ਰਹੀ ਹੌਸਲਾ ਦਿੰਦੇ ਰਹੇ ਬਾਬਾ ਜੀ ਤੁਸੀਂ ਆ ਜਾਓ ਜਤਨਾ ਸਦਕਾ ਪਰ ਪਹੁੰਚ ਗਿਆ ਦੁਬਾਰਾ ਹਾਂਜੀ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ ਇਹਨਾਂ ਦੀ ਪਹੁੰਚ ਸੀ ਜਿਹੜੇ ਮੈਨੂੰ ਇੱਥੇ ਤੱਕ ਘਰ ਤੱਕ ਪਹੁੰਚਾ ਦਿੱਤਾ ਬੱਚਿਆਂ ਵਿੱਚ ਮੈਨੂੰ ਤਾਂ ਉਮੀਦ ਨਹੀਂ ਸੀ ਵੀ ਮੈਂ ਆਪਦੇ ਬੱਚਾਂ ਵਿੱਚ ਆ ਜਾਊਂਗੀ ਵਾਪਸ ਮੈਂ ਤਾਂ ਸੋਚਿਆ ਵੀ ਨਹੀਂ ਸੀ ਬੇਥੇ ਆ ਜਾਾਂਗੀ ਮੈਂ ਕਿ ਮੈਂ ਇੱਥੇ ਮਰ ਜਾਊਂਗੀ ਜਿੱਦਾਂ ਉੱਤੇ ਹਾਲਾਤ ਹੁੰਦੇ ਸੀ ਮੇਰੇ ਨਾਲ ਬਹੁਤ ساری ਲੜਕੀਆਂ ਅਜੇ ਵੀ ਸੱਤੀਆਂ ਹੋਈਆਂ ਜਾਂ ਵਿਦੇਸ਼ ਜਾਣ ਦਾ ਜਿਹੜਾ ਸੁਪਨਾ ਉਹ ਬੁੰਨ ਰਹੀਆਂ ਕਿ ਵਿਦੇਸ਼ ਜਾਣਾ ਵਾ ਕੋਈ ਵੀ ਨਹੀਂ ਲੜਕੀ ਜਾਵੇ ਵਿਦੇਸ਼ ਮੈਂ ਤੇ ਇਹੀ ਕਹਿ ਰਹੀ ਹਾਂ ਹੱਥ ਜੋੜ ਕੇ ਬੇਨਤੀ ਹੈ ਗਰੀਬ ਕੁੜੀਆਂ ਹੋਰ ਵੀ ਕੁੜੀਆਂ ਜਾਂਦੀਆਂ ਵਿਦੇਸ਼ ਕੋਈ ਵੀ ਨਾ ਜਾਵੇ ਇੱਥੇ ਅੱਧੀ ਖਾ ਲੋ ਥੋੜੀ ਖਾ ਲੋ ਇੱਥੇ ਖਾ ਲੋ ਬਸ ਬਹੁਤ ਬੁਰਾ ਸਲੂਕ ਹੁੰਦਾ ਹੈ ਉੱਥੇ ਮੈਂ ਅੱਜ ਅੱਖੀਂ ਦੇਖ ਕੇ ਅੰਨ ਬਹੁਤ ਪੂਰਾ ਸਲੂਕ ਹਤ ਇਹ ਇੱਕ ਬੜੀ ਦੁੱਖ ਦੀ ਗੱਲ ਆ ਕਿ ਇੱਕ ਬੰਨੇ ਤਾਂ ਸਾਡੇ ਨੌਜਵਾਨ ਜਿਹੜੇ ਹੈਗੇ ਰੋਜ਼ਗਾਰ ਦੀ ਖਾਤਰ ਅ ਅਮਰੀਕਾ ਦੇ ਵਿੱਚ ਉਹ ਲਗਾਤਾਰ ਆਪਾਂ ਦੇਖ ਰਿਹਾ ਉਹ ਡਿਪੋਰਟ ਹੋ ਰਿਹਾ ਤੇ ਉਹ ਵੀ ਹੈ ਵੀ ਅਨਮਨੁੱਖੀ ਤਰੀਕੇ ਦੇ ਨਾਲ ਉਹਨਾਂ ਨੂੰ ਬੇੜੀਆਂ ਪਾ ਕੇ ਉਹਨਾਂ ਨੂੰ ਕੜੀਆਂ ਲਾ ਕੇ ਇਹ ਲਿਆਂਦਾ ਜਾ ਰਿਹਾ ਸੋ ਦੂਸਰੇ ਬੰਨੇ ਜਿਹੜੇ ਹੈਗੇ ਸਾਡੇ ਕੁਝ ਬੱਚੇ ਅ ਅਰਬ ਮੁਲਕਾਂ ਦੇ ਵਿੱਚ ਖਾਸ ਕਰਕੇ ਲੜਕੀਆਂ ਲੰਬੇ ਸਮੇਂ ਤੋਂ ਅਸੀਂ ਯਤਨ ਕੀਤੇ ਆ 100 ਤੋਂ ਵੱਧ ਲੜਕੀਆਂ ਵਾਪਸ ਆਈਆਂ ਇਹਨਾਂ ਦੇ ਨਾਲ ਵੀ ਉੱਥੇ ਅਣਮਨੁੱਖੀ ਵਤੀਰਾ ਹੁੰਦਾ ਤੇ ਉਹਦੇ ਨਾਲ ਜਦੋਂ ਉੱਥੇ ਫਸ ਜਾਂਦੀਆਂ ਲੜਕੀਆਂ ਫਿਰ ਉਹ ਜਿਸ ਤਰ੍ਹਾਂ ਸੰਪਰਕ ਕਰਦੇ ਆ ਤੇ ਉਹਨਾਂ ਦੀ ਹਾਲਤ ਬਹੁਤ ਉੱਥੇ ਖਸ਼ਤਾ ਕਈ ਵਾਰੀ ਉਹਨਾਂ ਤੇ ਨਜਾਇਜ਼ ਕੇਸ ਪਾ ਕੇ ਜਾਂ ਚੋਰੀ ਦਾ ਕੇਸ ਪਾ ਕੇ ਉਹਨਾਂ ਨੂੰ ਰੱਖ ਲੈਂਦੇ ਆ ਇਹਦੇ ਵਿੱਚ ਉਹਦਾ ਕੋਈ ਆਧਾਰ ਨਹੀਂ ਹੁੰਦਾ ਸਰਵਿਸੇ ਕਰਕੇ ਵੀ ਅਗਲੇ ਨੂੰ ਖਰਾਬ ਕਰਨ ਦੇ ਵਾਸਤੇ ਉਹ ਕਰਦੇ ਆ ਸਾਡੇ ਕੋਲ ਇੱਕ ਲੜਕੀ ਜਿਹੜੀ ਆ ਅਮਾਨ ਤੋਂ ਜਿਹੜੀ ਹੈਗੀ ਆ ਆਈ ਵਾਪਸ ਜਿਹੜੀ 2023 ਦੇ ਵਿੱਚ ਗਈ ਸੀ ਤੇ 60000 ਰੁਪਇਆ ਰੈਵਲ ਏਜੰਟ ਨੇ ਇਹਦੇ ਕੋਲ ਲਿਜਾਣ ਵਾਸਤੇ ਲਿਆ ਸੀ ਤੇ 30000 ਤਨਖਾਹ ਦੇ ਅਕਸਰ ਵੀ ਤੈਨੂੰ ਮਹੀਨੇ ਦੀ 30000 ਤਨਖਾਹ ਮਿਲੂਗੀ ਪਰ ਇੱਕ ਵਧੀਆ ਪਰਿਵਾਰ ਦੇ ਵਿੱਚ ਵੀ ਉੱਥੇ ਤੁਹਾਨੂੰ ਕੰਮ ਦਿਖਾਵਾਂਗੇ ਜਿੱਥੇ ਕੰਮ ਤੇ ਲਾਉਣਾ ਇਹੋ ਜਿਹੇ ਵੇਦੇ ਉਹਨਾਂ ਨੇ ਜਿਹੜਾ ਸੀਗਾ ਇਹ ਉਹਨਾਂ ਨੇ ਅੱਗੇ ਜਾ ਕੇ ਕਿਸੇ ਪਰਿਵਾਰ ਨੂੰ ਵੇਚ ਦਿੱਤਾ ਇਹ ਲੜਕੀ ਨੂੰ 3 ਮਹੀਨੇ ਬਾਅਦ ਪਤਾ ਲੱਗਾ ਕਿ ਮੈਨੂੰ ਤਾਂ ਵੇਚ ਦਿੱਤਾ ਗਿਆ ਤੇ ਇਸ ਉਹਨਾਂ ਨੂੰ ਜਦੋਂ ਉਹਨੂੰ ਵਾਪਸ ਲਿਆਉਣ ਦਾ ਕਹਿੰਦੇ ਸੀ ਉਹ 2 ਲੱਖ ਰੁਪਈਆ ਮੰਗਦੇ ਸੀ ਵੀ 2 ਲੱਖ ਰੁਪਈਆ ਦਿਓ ਅਸੀਂ ਤਾਂ ਇਹਨੂੰ ਵਾਪਸ ਵੇਚਾਂਗੇ ਸੋ ਇਹ ਲੜਕੀ ਨੇ ਇਹੋ ਜਿਹੇ ਇਲਜ਼ਾਮ ਵੀ ਲਾਏ ਆ ਕਿ ਜਦੋਂ ਉਸੇ ਕੰਮ ਕਰਾਉਣ ਦੇ ਨਾਲ ਨਾਲ ਉਹ ਕੁੱਟਦੇ ਵੀ ਸੀ ਤੇ ਉਹਦੇ ਨਾਲ ਤੱਕੇ ਸਹਾਇ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀਗੇ ਉਹਦੇ ਨਾਲ ਹੱਥੋਂ ਪਾਈ ਵੀ ਹੁੰਦੇ ਸੀ ਜਿਹੜਾ ਕਿ ਬਹੁਤ ਦੁਖਦਾਈ ਹੈ ਤੇ ਇਹਨੇ ਸਿਰਫ 2-3 ਮਹੀਨੇ ਕੰਮ ਕੀਤਾ ਤੇ ਉਦੋਂ ਮਗਰੋਂ ਜਿਹੜਾ ਹੈਗਾ ਇਹ ਲੜਕੀ ਜਿਹੜੀ ਆ ਹਫਤਾ ਜਿਹੜੀ ਹੈ ਕਿ Oman ਤੋਂ ਪਹਿਲਾਂ ਹੀ ਵਾਪਸ ਆਈ ਹਸਤਾ ਪਹਵਸਤਾ ਪਹਿਲਾਂ ਸੋ ਇਹਨੇ ਉੱਥੇ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਲ ਦੇ 8-9 ਮਹੀਨੇ ਨੂੰ ਉੱਥੇ ਰਹਿਣਾ ਪਿਆ ਉਹਦੇ ਉੱਤੇ ਵੀ ਇਲਜ਼ਾਮ ਲਾ ਦਿੱਤਾ ਸੀ ਉਹਦੇ ਪੈਸੇ ਜੁਰਮਾਨਾ ਜਿਹੜਾ ਸੀਗਾ ਇਹਨੂੰ ਕਰ ਦਿੱਤਾ ਸੀ ਕੋਰਟ ਨੇ ਉਹਨੂੰ ਫਿਰ ਉੱਥੇ ਰਹਿ ਕੇ ਜੁਰਮਾਨਾ ਕੋਰਟ ਤੋਂ ਮਾਫ ਕਰਾਉਣ ਵਾਸਤੇ 8-9 ਮਹੀਨੇ ਇਹ ਅੰਬੈਸੀ ਦੇ ਵਿੱਚ ਹੀ ਉੱਥੇ ਰਹੀ ਸੋ ਹੁਣ ਇਹ ਵਾਪਸ ਆਈ ਹੈ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਆਨ ਅੰਬੈਸੀ ਦਾ ਜਿਨ੍ਹਾਂ ਨੇ ਇਹਦੀ ਮਦਦ ਵੀ ਕੀਤੀ ਹੈ ਜਿਹਦੇ ਨਾਲ ਕਰਕੇ ਇਹਦਾ ਉੱਥੇ ਕੇਸ ਜਿਹੜਾ ਸੀਗਾ ਉਹਦਾ ਵੀ ਸੋਲਵ ਕਰਵਾਇਆ ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਸਾਨੂੰ ਜਿਹੜਾ ਹੈਗਾ ਇਹੋ ਜਿਹੇ ਏਜੰਟਾਂ ਦੇ ਮਗਰ ਲਾ ਕੇ ਜਿਹੜੇ ਸਾਨੂੰ ਇਹੋ ਜਿਹੇ ਚਾਹਸਾ ਦਵਾਉਂਦੇ ਵੀ ਉਥੇ ਇੰਨੇ ਪੈਸੇ ਮਿਲਣਗੇ ਆ ਕਰਨਗੇ ਅਰਬ ਮੁਲਕਾਂ ਦੇ ਵਿੱਚ ਲੜਕੀਆਂ ਦਾ ਬਹੁਤ ਵਹਲਾ ਅੱਗੇ ਵੀ ਹਰ ਵਾਰੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਕਿ ਕਿਸੇ ਬੱਚੀਆਂ ਨੂੰ ਆਪਣਿਆਂ ਨੂੰ ਅਰਬ ਵਿੱਚ ਨਾ ਭੇਜੋ ਕਿਉਂਕਿ ਜੇ ਜਾਣਾ ਸੀ ਨਹੀਂ ਕਹਿੰਦੇ ਬਾਹਰ ਜਾਣਾ ਕੋਈ ਗੁਨਾਹ ਆ ਤੁਹਾਨੂੰ ਜਾਣਾ ਵੀ ਹੈ ਜਿੱਥੇ ਵਰਕ ਪਰਮਿਟ ਤੇ ਜਾਓ ਸਹੀ ਵੀਜ਼ੇ ਤੇ ਜਾਓ ਜਿਹੜੇ ਮਰਜ਼ੀ ਮੁਲਕ ਨੂੰ ਜਾਓ ਅਰੇ ਕਈ ਵਾਰ ਆਪਾਂ ਥਾਗ ਟ੍ਰੈਵਲ ਏਜੰਟਾਂ ਦੇ ਹੱਥੇ ਚੜ੍ਹ ਕੇ ਜੋ ਹਾਲ ਮਗਰੋਂ ਉੱਥੇ ਅ ਅਨਮਨੁੱਖੀ ਵਤੀਰਾ ਹੁੰਦਾ ਤੇ ਫਿਰ ਉਹ ਬੜਾ ਦੁਖਦਾਈ ਹੁੰਦਾ ਸੋ ਖਾਸ ਕਰਕੇ ਜਦੋਂ ਲੜਕੀਆਂ ਇਸ ਪੀੜਾ ਦੇ ਵਿੱਚੋਂ ਲੰਘਦੀਆਂ ਉਹਦਾ ਜਿੱਥੇ ਉਹ ਤਾਂ ਆਪ ਤਾਂ ਪੀੜਾ ਚਲਦੀ ਹੈ ਉੱਥੇ ਪਿੱਛੇ ਪਰਿਵਾਰ ਨੂੰ ਵੱਡੀ ਪੀੜਾ ਹੁੰਦੀ ਹੈ ਕਿਉਂਕਿ ਜਿੱਦਾਂ ਦੀ ਬੱਚੀ ਬਾਹਰ ਜਾ ਕੇ ਇਹੋ ਜਿਹੇ ਹਾਲਾਤਾਂ 'ਚ ਫਸ ਜਾਂਦੀ ਹੈ ਉਹਦੇ ਪਿੱਛੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੁੰਦਾ ਅਜਿਹਾ ਹੀ ਬੇਨਤੀ ਕਰਾਂਗੇ ਕਿ ਜਿਹਦੇ ਗਾਣਾ ਵੀ ਹੈ ਇਹ ਜਿਹੜੇ ਥਾਗ ਟ੍ਰੈਵਲ ਏਜੰਟਾਂ ਦੇ ਪਿੱਛੇ ਲੱਗ ਕੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਨਾ ਉਹ ਹਮੇਸ਼ਾ ਤੋਂ ਦੇਖਿਆ ਗਿਆ ਹੈ ਕਿ ਤੁਸੀਂ ਅਰਬ ਦੇਸ਼ਾਂ ਦੇ ਇਸ ਭਿਆਨਕ ਚੰਗੂ ਤੋਂ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਹੈ ਜਿਸ ਤਰ੍ਹਾਂ ਅਸੀਂ ਚਿਰ ਰਹੇ ਹਾਂ ਇਹ ਲੰਬੇ ਸਮੇਂ ਬਾਅਦ ਇਹ ਮਾਮਲਾ ਆਇਆ ਹੈ ਜੀ ਇਸ ਤੋਂ ਪਹਿਲਾਂ ਵੀ ਲਗਾਤਾਰ ਮਾਮਲੇ ਜਿਹੜੇ ਉੱਥੇ ਆਉਂਦੇ ਸੀ ਇਹ ਲੰਬੇ ਸਮੇਂ ਬਾਅਦ ਤੁਹਾਨੂੰ ਲੱਗਦਾ ਕਿ ਫਰਕ ਪਿਆ ਹਾਂ ਨਹੀਂ ਅੱਗੇ ਨਾਲੋਂ ਫਰਕ ਪਿਆ ਅੱਗੇ ਤੇ 5-6 ਜਿਹੜੇ ਕੇਸ ਹਰ ਮਹੀਨੇ ਵਾਪਸ ਆਉਂਦੇ ਸੀਗੇ ਸਾਡੇ ਕੋਲ ਹੋਨ ਕਿਸੇ ਮੈਨੂੰ 2 ਆਉਂਦੇ ਆ ਕਿਸੇ ਮੈਨੂੰ 1 ਆਉਂਦਾ ਇਹ ਵੀ ਕਾਫੀ ਤੇਰ ਪਹਿਲਾਂ ਦਾ ਜਿਹੜਾ ਹੈਗਾ ਜਿਹੜੇ ਹੈਗੇ ਇਹਨਾਂ ਦਾ ਕੇਸ ਸਾਡੇ ਕੋਲ ਆਇਆ ਸੀ ਸੋ ਇਹ ਇਹ ਇਹਦੇ ਨਾਲ ਉਹਨਾਂ ਨੇ ਉੱਥੇ ਦੱਸਿਆ ਕਿ 50 ਹੋਰ ਵੀ ਲੜਕੇ ਲੜਕੀਆਂ ਉੱਥੇ ਪਛੋ ਰਏ ਆ ਕਿਉਂਕਿ ਜਿਹਨਾਂ ਦੇ ਉੱਤੇ ਜਦਾਂ ਪਿਛੋ ਪ੍ਰੈਸ਼ਰ ਪੈਂਦਾ ਵੀ ਜਿਹੜਾ ਹੈਗਾ ਇਹਨੂੰ ਭੇਜੋ ਤਾਂ ਫਿਰ ਕੋਈ ਨਾ ਕੋਈ ਇਹ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਨੂੰ ਫੜਾ ਦਿੰਦੇ ਆ ਕਿ ਉਹ ਉਹ ਉਹਦੇ ਵਿੱਚ ਸਾਬਤ ਹੋਵੇ ਜਾਂ ਨਾ ਹੋਵੇ ਪਰ ਉਹ ਬੰਦਾ ਉੱਥੇ ਫਸ ਜਾਂਦਾ ਉਦੋਂ ਉੱਤੇ ਐਮਬੈਸੀ ਵੀ ਕੋਈ ਜਿਹੜੀ ਹੈਗੀ ਆ ਉਹ ਉਹ ਕਾਰਵਾਈ ਨਹੀਂ ਕਰ ਸਕਦੀ ਕਿਉਂਕਿ ਉਹ ਕਹਿੰਦੇ ਕੋਰਟ ਦਾ ਕੇਸ ਆ ਇਸੇ ਲੜਕੀ ਦਾ ਵੀ ਇਹਨੂੰ 7-8 ਮਹੀਨੇ ਉੱਥੇ ਰਹਿਣਾ ਪਿਆ ਤੇ ਕੋਰਟ ਨੇ ਉਹ ਜਿਹੜਾ ਇਹਨਾਂ ਨੂੰ ਜੁਰਮਾਨਾ ਕੀਤਾ ਸੀ ਮਾਫ ਕੀਤਾ ਤੇ ਤਾਂ ਲੜਕੀ ਵਾਪਸ ਆਈ ਇਸੇ ਤਰ੍ਹਾਂ ਦੇ ਹੋਰ ਵੀ ਜਿਹੜੇ ਹੈਗੇ ਆ ਕਿਉਂਕਿ ਜਦੋਂ ਕੋਈ ਹੋਰ ਉਹਨਾਂ ਨੂੰ ਨਹੀਂ ਲੱਭਦਾ ਫਿਰ ਚੋਰੀ ਦਾ ਕੇਸ ਪਾ ਕੇ ਜਿਹੜਾ ਹੈਗਾ ਉਹਨਾਂ ਨੂੰ ਅੰਦਰ ਕਰਵਾ ਦਿੰਦੇ ਤੇ ਉਹਨਾਂ ਦੇ ਜੇਹਲਾਂ ਦਾ ਪਤਾ ਹੀ ਉਸ ਮੁਲਕ ਦੀ ਜਿਹੜੀ ਹੈਗੀ ਆ ਬੜੀ ਪੀੜਾ ਹੈਗੀ ਆ ਉੱਥੇ ਖਾਣ ਪੀਣ ਨਾਲ ਵੀ ਬੜਾ ਆ ਆ ਮੰਦੇ ਜਿਹੜੇ ਸਾਡੇ ਇਧਰ ਵੈਜੀਟੇਰੀਅਨ ਆ ਨਾ ਉਹ ਤਾਂ ਉੱਥੇ ਕੰਮ ਹੀ ਨਹੀਂ ਕਰ ਸਕਦੇ ਸੋ ਇਹੋ ਜਿਹੇ ਨਿਰੇ ਪੈਸਿਆਂ ਨੂੰ ਨਹੀਂ ਦੇਖਣ ਦੀ ਲੋੜ ਨਾਲ ਉਹਦੇ ਦੇਖੋ ਵੀ ਕਿ ਅਸੀਂ ਜਾ ਕਿੱਥੇ ਰਹੇ ਉੱਥੇ ਹਾਲਾਤ ਕਿਹੋ ਜਿਹੇ ਤੁਹਾਨੂੰ ਬਚਣ ਦੀ ਲੋੜ